ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਕਮੇਟੀ ਦਾ ਗਠਨ ਕੀਤਾ। ਕਮੇਟੀ ਦੇ ਗਠਨ ਤੋਂ ਬਾਅਦ ਅਸੀਂ ਹੁਣ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇਹਦਾ ਜਿਹੜਾ ਪ੍ਰੋਪਰ ਇਸ ਦੀ ਪੂਰੀ ਦੀ ਪੂਰੀ ਅਸੀਂ ਇੱਕ ਮੈਪ ਬਣਾ ਕੇ ਜਿਹੜੇ ਬੰਦੇ, ਜਿਹੜੇ ਤਾਂ ਬੱਚੇ ਇਸ ਚੀਜ਼ 'ਚ ਵਿਲੁਪਤ ਹੋ ਗਏ, ਜਿਹੜੇ ਬੱਚੇ ਤਾਂ ਨਸ਼ੇ ਦੀ ਲਤ ਤੇ ਲੱਗ ਗਏ, ਉਹਨਾਂ ਨੂੰ ਤਾਂ ਅਸੀਂ ਰੀਹੈਬਿਲਿਟੇਸ਼ਨ ਸੈਂਟਰ 'ਚ ਲਿਜਾਵਾਂਗੇ, ਅਸੀਂ ਆਪਣੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉਹਨਾਂ 'ਚ ਲਿਜਾਵਾਂਗੇ, ਉਹਨਾਂ ਨੂੰ ਠੀਕ ਵੀ ਕਰਾਂਗੇ, ਮੁੜ ਕੇ ਅਸੀਂ ਉਹਨਾਂ ਨੂੰ ਜਿਹੜੀ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਪਰ ਜਿਹੜੇ ਬੰਦਿਆਂ ਨੇ ਉਹਨਾਂ ਬੱਚਿਆਂ ਨੂੰ ਖਰਾਬ ਕੀਤਾ, ਜਿਹੜੇ ਬੱਚੇ ਇਸ ਦਾ ਧੰਦਾ ਕਰਦੇ ਨੇ, ਜਿਹੜੇ ਇਨਸਾਨਾਂ ਨੇ ਜਿਹੜੇ ਅੱਗੇ ਤੋਂ ਅੱਗੇ ਇਹਦੀ ਚਾਟ ਲਾਈ ਹੈ, ਮੈਂ ਉਰੋਂ ਇੱਕ ਗੱਲ ਹੋਰ ਕਹਿਣਾ, ਇਸ ਵਾਰ ਉਹ ਬਖਸ਼ੇ ਨਹੀਂ ਜਾਣਗੇ, ਇਸ ਵਾਰ ਉਹ ਛੱਡੇ ਨਹੀਂ ਜਾਣਗੇ, ਇਸ ਵਾਰ ਉਹਨਾਂ ਦਾ ਜਿਹੜਾ ਅੰਜਾਮ ਹੈ ਉਹ ਬੜਾ ਮਾੜਾ ਹੋਊਗਾ। ਸੋ ਇਹੀ ਇੱਕ ਤਰੀਕਾ ਹੈ ਇਹ ਲੋਕਾਂ ਨੂੰ ਸਬਕ ਸਿਖਾਉਣ ਦਾ ਕਿ ਜਿਹੜੀਆਂ ਕਾਲੀਆਂ ਕਮਾਈਆਂ ਨੇ, ਪਾਪ ਦੀਆਂ ਕਮਾਈਆਂ ਨੇ, ਇਹਨਾਂ ਦੇ ਪਾਏ ਹੋਏ ਘਰ ਹੁਣ ਛੱਡਾਂਗੇ ਨਹੀਂ। ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਹਰ ਉਹ ਸੰਭਵ ਪ੍ਰਯਾਸ ਕਰਾਂਗੇ ਜਿਹਦੇ ਨਾਲ ਇਹਨਾਂ ਤੇ ਨਕੇਲ ਕਸੀ ਜਾ ਸਕਦੀ ਹੋਵੇ। ਇਹ ਸਾਡਾ ਵਾਅਦਾ ਰਿਹਾ ਤੁਹਾਡੇ ਨਾਲ ਕਿ ਉਹਨੂੰ ਘੰਟਿਆਂ ਦੇ ਵਿੱਚ, ਦਿਨਾਂ 'ਚ ਨਹੀਂ, ਤੁਹਾਨੂੰ ਘੰਟਿਆਂ ਦੇ ਵਿੱਚ ਪੰਜਾਬ 'ਚੋਂ ਉਹਨਾਂ ਦਾ ਸਫਾਇਆ ਕਰਕੇ ਦਿਖਾਵਾਂਗੇ। ਸਾਡਾ ਤੁਹਾਡੇ ਨਾਲ ਵਾਅਦਾ। ਮਾਨ ਸਰਕਾਰ ਨੇ, ਪੰਜਾਬ ਗਵਰਨਮੈਂਟ ਨੇ ਉਹਨਾਂ ਬੱਚਿਆਂ ਨੂੰ ਨਗਦ ਇਨਾਮ ਦੇਣੇ ਸ਼ੁਰੂ ਕੀਤੇ, ਉਹਨਾਂ ਦੀ ਡਾਈਟ ਦਾ ਖਾਸ ਧਿਆਨ ਰੱਖਣਾ ਸ਼ੁਰੂ ਕੀਤਾ, ਉਹਨਾਂ ਨੂੰ ਪ੍ਰੋਪਰ ਕੋਚ ਪ੍ਰੋਵਾਈਡ ਕਰਾਉਣ ਦੀ ਜਿਹੜਾ ਤਹੱਈਆ ਕੀਤਾ ਵੀ ਇਹਨਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਪ੍ਰੋਪਰ ਕੋਚਿੰਗ ਮਿਲ ਜਾਵੇ, ਕੋਚ ਮਿਲ ਜਾਣ। ਉਸੇ ਦੇ ਚੱਲਦੇ ਪੰਜਾਬ ਦੇ ਵਿੱਚ ਸਪੋਰਟਸ ਨੂੰ ਐਡਾ ਵੱਡਾ ਬੜਾਵਾ ਮਿਲਿਆ ਕਿ ਜਿੱਥੇ ਸਪੋਰਟਸ ਨੂੰ ਬੜਾਵਾ ਮਿਲਿਆ, ਸਪੋਰਟਸ ਨਾਲ ਹੀ ਕੁਝ ਚੀਜ਼ਾਂ ਜਾਣੀ ਕਿ ਇੰਟਰਲਿੰਕਡ ਸੀਗੀਆਂ, ਜਿਵੇਂ ਕਿ ਘੋੜ ਸਵਾਰੀ। ਤੇ ਉਹ ਇੱਕ ਸੋਚ ਸੀ ਵੀ ਜਿਹੜਾ ਘੋੜ ਸਵਾਰੀ ਹੈ ਉਹ ਸਾਡਾ ਵਿਰਸਾ, ਸਾਡੀ ਵਿਰਾਸਤ ਹੈ। ਪੁਰਾਣੇ ਟਾਈਮਾਂ ਤੋਂ ਜੇ ਤੁਸੀਂ ਨਿਗਾਹ ਮਾਰੋ ਆ ਤਾਂ ਠੀਕ ਹੈ, ਹੁਣ ਕਾਰਾਂ ਗੱਡੀਆਂ ਆ ਗਈਆਂ, ਸਾਡੇ ਆਉਣ ਜਾਣ ਦੇ ਸਾਧਨ ਬਦਲ ਗਏ, ਉਹ ਠੀਕ ਹੈ, ਨੀਡ ਆਫ the hour ਹੈ, ਸਮੇਂ ਦੇ ਹਾਣੀ ਬਣਨਾ ਪਊਗਾ। ਪਰ ਜੇ ਤੁਸੀਂ ਪਿੱਛੇ ਜਾਓ ਤਾਂ ਜਿਹੜਾ ਘੋੜੇ ਹੁੰਦੇ ਸੀ, ਘੋੜੇ ਹਰ ਘਰ ਦੀ ਸ਼ਾਨ ਹੋਇਆ ਕਰਦੇ ਸੀ। ਘੋੜੇ ਜਿਹੜੇ ਸੀ ਉਹ ਸਾਡੀ ਵਿਰਾਸਤ ਦਾ, ਸਾਡੀ ਗਲੋਰੀ ਦਾ ਇੱਕ ਬਹੁਤ ਵੱਡਾ ਪ੍ਰਤੀਕ ਹੋਇਆ ਕਰਦੇ ਸੀ। ਸੋ ਜਿਨ੍ਹਾਂ ਨੂੰ ਅੱਜ ਵੀ ਸ਼ੌਕ ਹੈ ਘੋੜੇ ਰੱਖਣ ਦਾ, ਜਿਨ੍ਹਾਂ ਨੂੰ ਅੱਜ ਵੀ ਸ਼ੌਕ ਹੈ ਇਹਨਾਂ ਦੇ ਕੰਪੀਟੀਸ਼ਨਾਂ ਦੇ ਵਿੱਚ ਜਾਣ ਦਾ, ਤੁਸੀਂ ਦੇਖਿਆ ਹੋਣਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੋਇਆ, ਇਹਦੇ ਵਿੱਚ ਤਕਰੀਬਨ ਤਕਰੀਬਨ ਪੰਜਾਬ, ਹਰਿਆਣਾ, ਰਾਜਸਥਾਨ, ਪੰਜਾਬ ਦੀ ਪੁਲਿਸ, ITBP, paramilitary, Haryana police ਅਤੇ ਪ੍ਰਾਈਵੇਟ ਸਟੈਂਡ ਇਸ ਤੋਂ ਇਲਾਵਾ ਜਿਹੜੇ ਅੱਜ ਦੇ ਮੁਕਾਬਲੇ ਤੇ ਪ੍ਰੋਗਰਾਮ ਹੋਏ ਨੇ, ਇਹਦੇ ਵਿੱਚ lance, tent pegging, 6 bar jumping, sword individual tent, horse dance ਮੁਕਾਬਲਾ, fashion show, dresses, preliminary, open hacks, freer test, milk teeth filly ring, horse display, milk teeth colt ring ਅਤੇ ਫੈਸ਼ਨ ਸ਼ੋਅ ਪਹਿਲੇ ਦਿਨ ਜਿਹੜਾ ਆਕਰਸ਼ਣ ਦਾ ਕੇਂਦਰ ਬਣਿਆ ਰਿਹਾ। ਇਹ ਬਹੁਤ ਇੱਕ ਜਿਨ੍ਹਾਂ ਨੂੰ ਸ਼ੌਕ ਹੈ, ਜਿਨ੍ਹਾਂ ਨੂੰ ਇਸ ਚੀਜ਼ ਦੀ ਵੈਲਿਊ ਪਤਾ ਹੈ, ਜਿਨ੍ਹਾਂ ਨੂੰ ਪਤਾ ਕਿ ਇਸ ਚੀਜ਼ ਦੀ ਅਹਿਮੀਅਤ ਕੀ ਹੈ, ਤੇ ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੇ ਮੇਲੇ ਹੁੰਦੇ ਨੇ, ਇਹ ਮੇਲਿਆਂ ਦਾ ਕੀ ਮਹੱਤਵ ਹੈ। ਕਿਉਂਕਿ ਹੁਣ ਤਾਂ ਟੈਲੀਵਿਜ਼ਨ ਆ ਗਏ, ਹੁਣ ਤਾਂ ਨੈਟਫਲਿਕਸ ਆ ਗਿਆ, ਐਮਾਜ਼ੋਨ ਆ ਗਿਆ, ਹੁਣ ਤਾਂ ਬੰਦੇ ਦੇ ਮਨ ਪਰਚਾਉਣ ਦੇ 15 ਸਾਧਨ ਬਣ ਚੁੱਕੇ ਨੇ। ਤੇ ਉਹ ਜਿਹੜੇ ਸਾਧਨ ਨੇ, ਉਹ ਸਾਨੂੰ ਇੱਕ ਐਸੇ ਵਰਲਡ 'ਚ, ਐਸੀ ਦੁਨੀਆ 'ਚ ਧਕੇਲ ਰਹੇ ਹੈ ਕਿ ਜਿੱਥੇ ਨਾ ਸਾਡੀ ਸਿਹਤ ਬਣ ਰਹੀ ਹੈ, ਨਾ ਅਸੀਂ ਓਪਨ ਐਕਸਪੋਜ਼ਰ 'ਚ ਆ ਰਹੇ ਹਾਂ, ਤੇ ਬਲਕਿ ਸਾਡਾ ਜਿਹੜਾ ਦਿਮਾਗ ਵੀ ਹੈ ਉਹ ਵੀ ਇੱਕ ਜਗ੍ਹਾ ਦੇ ਉੱਤੇ ਕੇਂਦਰ ਹੁੰਦਾ ਹੁੰਦਾ ਬੜਾ ਇੱਕ ਸਟਬਨ ਹੋ ਰਿਹਾ, ਇੱਕ ਜਗ੍ਹਾ ਇਕੱਠਾ ਹੋ ਰਿਹਾ ਸਾਡਾ ਦਿਮਾਗ। ਉਹ ਕਿਹੜੀ ਦੁਨੀਆ ਹੈ ਪਤਾ ਹੀ ਨਹੀਂ, ਉਹਦਾ ਕੀ ਅੰਤ ਹੈ ਅੱਗੇ ਦੁਨੀਆ ਦਾ ਇਹ ਵੀ ਨਹੀਂ ਪਤਾ। ਪਰ ਇੱਕ ਇਹ ਵੀ ਦੁਨੀਆ, ਇਹ ਦੁਨੀਆ ਦੇਖੋ ਉਰੇ ਖੇਡ ਦੇ ਮੈਦਾਨਾਂ 'ਚ, ਇਹ ਵੀ ਪੰਜਾਬ ਹੈ, ਖੇਡਦਾ ਪੰਜਾਬ, ਇਹ ਵੀ ਪੰਜਾਬ ਹੈ ਜਿੱਥੇ ਤੁਸੀਂ ਦੇਖੇ ਹੋਣੇ ਨੇ। ਮੈਂ ਦੇਖਿਆ ਉਰੇ ਆ ਕੇ ਇਹ ਪਤਾ ਲੱਗਿਆ ਦੇਖ ਕੇ ਘੋੜਿਆਂ ਨੂੰ 1-1 ਕਰੋੜ ਰੁਪਏ ਦਾ ਘੋੜਾ, ਕਮਾਲ ਦੀ ਗੱਲ ਹੈ, 2-2 ਕਰੋੜ ਦੇ ਘੋੜੇ। ਇਹ ਕਿੱਡੀ ਵੱਡੀ ਇੱਕ ਸਮਝ ਲਓ ਵੀ ਜੇ ਆਪਣੇ ਆਪ ਦੇ ਵਿੱਚ ਇੱਕ ਜਿੱਥੇ ਸ਼ੌਕ ਹੈ ਤਾਂ ਉੱਥੇ ਮੈਨੂੰ ਇਹ ਲੱਗਦਾ ਜੇ ਕਿਤੇ ਇਹਦੇ ਕੰਨੀ ਨੂੰ ਧਿਆਨ ਦਿੱਤਾ ਜਾਵੇ, ਇੱਕ ਬਹੁਤ ਵੱਡਾ ਵਪਾਰ ਵੀ ਬਣ ਸਕਦਾ। ਔਰ ਪੰਜਾਬ ਤਾਂ ਕਿਸੇ ਚੀਜ਼ ਤੋਂ ਪਿੱਛੇ ਅੱਜ ਤੱਕ ਰਿਹਾ ਹੀ ਨਹੀਂ। ਪੰਜਾਬ ਦਾ ਤਾਂ ਨਾਮ ਵੈਸੇ ਹੀ ਬਹੁਤ ਵੱਡਾ ਨਾਮ ਹੈ। ਪੰਜਾਬ ਸਰਕਾਰ ਨੇ ਤਹੱਈਆ ਕੀਤਾ ਹੋਇਆ ਕਿ ਅਸੀਂ ਹੁਣ ਜਿਹੜਾ ਨਸ਼ਾ ਹੈ ਇਸ ਨਸ਼ੇ ਦਾ ਖਾਤਮਾ ਕਰਕੇ ਛੱਡਣਾ ਹੈ, ਜਿਹਦੇ ਤਹਿਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਕਮੇਟੀ ਦਾ ਗਠਨ ਕੀਤਾ। ਕਮੇਟੀ ਦੇ ਗਠਨ ਤੋਂ ਬਾਅਦ ਅਸੀਂ ਹੁਣ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇਹਦਾ ਜਿਹੜਾ ਪ੍ਰੋਪਰ ਇਸ ਦੀ ਪੂਰੀ ਦੀ ਪੂਰੀ ਅਸੀਂ ਇੱਕ ਮੈਪ ਬਣਾ ਕੇ ਜਿਹੜੇ ਬੰਦੇ, ਜਿਹੜੇ ਤਾਂ ਬੱਚੇ ਇਸ ਚੀਜ਼ 'ਚ ਵਿਲੁਪਤ ਹੋ ਗਏ, ਜਿਹੜੇ ਬੱਚੇ ਤਾਂ ਨਸ਼ੇ ਦੀ ਲਤ ਤੇ ਲੱਗ ਗਏ, ਉਹਨਾਂ ਨੂੰ ਤਾਂ ਅਸੀਂ ਰੀਹੈਬਿਲਿਟੇਸ਼ਨ ਸੈਂਟਰ 'ਚ ਲਿਜਾਵਾਂਗੇ, ਅਸੀਂ ਆਪਣੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉਹਨਾਂ 'ਚ ਲਿਜਾਵਾਂਗੇ, ਉਹਨਾਂ ਨੂੰ ਠੀਕ ਵੀ ਕਰਾਂਗੇ, ਮੁੜ ਕੇ ਅਸੀਂ ਉਹਨਾਂ ਨੂੰ ਜਿਹੜੀ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਪਰ ਜਿਹੜੇ ਬੰਦਿਆਂ ਨੇ ਉਹਨਾਂ ਬੱਚਿਆਂ ਨੂੰ ਖਰਾਬ ਕੀਤਾ, ਜਿਹੜੇ ਬੱਚੇ ਇਸ ਦਾ ਧੰਦਾ ਕਰਦੇ ਨੇ, ਜਿਹੜੇ ਇਨਸਾਨਾਂ ਨੇ ਜਿਹੜੇ ਅੱਗੇ ਤੋਂ ਅੱਗੇ ਇਹਦੀ ਚਾਟ ਲਾਈ ਹੈ, ਮੈਂ ਉਰੋਂ ਇੱਕ ਗੱਲ ਹੋਰ ਕਹਿਣਾ, ਇਸ ਵਾਰ ਉਹ ਬਖਸ਼ੇ ਨਹੀਂ ਜਾਣਗੇ, ਇਸ ਵਾਰ ਉਹ ਛੱਡੇ ਨਹੀਂ ਜਾਣਗੇ, ਇਸ ਵਾਰ ਉਹਨਾਂ ਦਾ ਜਿਹੜਾ ਅੰਜਾਮ ਹੈ ਉਹ ਬੜਾ ਮਾੜਾ ਹੋਊਗਾ। ਸੋ ਇਸ ਕਰਕੇ ਹਰੇਕ ਮਾਧਿਅਮ ਤੋਂ ਅਸੀਂ ਹੁਣ ਇੱਕੋ ਗੱਲ ਕਰਨੀ ਹੈ ਕਿ ਅਸੀਂ ਇਹਨਾਂ ਕੁਝ ਹੀ ਮਹੀਨਿਆਂ ਦੇ ਵਿੱਚ ਪੰਜਾਬ ਨੂੰ ਟੋਟਲ ਡਰੱਗ ਫ੍ਰੀ ਸਟੇਟ ਕਰ ਦੇਣਾ। ਸੋ ਇਹੀ ਇੱਕ ਤਰੀਕਾ ਹੈ ਇਹ ਲੋਕਾਂ ਨੂੰ ਸਬਕ ਸਿਖਾਉਣ ਦਾ ਕਿ ਜਿਹੜੀਆਂ ਕਾਲੀਆਂ ਕਮਾਈਆਂ ਨੇ, ਪਾਪ ਦੀਆਂ ਕਮਾਈਆਂ ਨੇ, ਇਹਨਾਂ ਦੇ ਪਾਏ ਹੋਏ ਘਰ ਹੁਣ ਛੱਡਾਂਗੇ ਨਹੀਂ। ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਹਰ ਉਹ ਸੰਭਵ ਪ੍ਰਯਾਸ ਕਰਾਂਗੇ ਜਿਹਦੇ ਨਾਲ ਇਹਨਾਂ ਤੇ ਨਕੇਲ ਕਸੀ ਜਾ ਸਕਦੀ ਹੋਵੇ। ਸੋ ਇਹੀ ਇੱਕ ਤਰੀਕਾ ਹੈ ਇਹ ਲੋਕਾਂ ਨੂੰ ਸਬਕ ਸਿਖਾਉਣ ਦਾ ਕਿ ਜਿਹੜੀਆਂ ਕਾਲੀਆਂ ਕਮਾਈਆਂ ਨੇ, ਪਾਪ ਦੀਆਂ ਕਮਾਈਆਂ ਨੇ, ਇਹਨਾਂ ਦੇ ਪਾਏ ਹੋਏ ਘਰ ਹੁਣ ਛੱਡਾਂਗੇ ਨਹੀਂ। ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਹਰ ਉਹ ਸੰਭਵ ਪ੍ਰਯਾਸ ਕਰਾਂਗੇ ਜਿਹਦੇ ਨਾਲ ਇਹਨਾਂ ਤੇ ਨਕੇਲ ਕਸੀ ਜਾ ਸਕਦੀ ਹੋਵੇ।